ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਜੀ ਦਾ ਸਵਾਗਤ ਹੈ ਆਪਣੇ punjabi YouTube channel ਰੰਗਲੇ Adhrera ਉੱਤੇ। ਇਹ ਗੱਲ ਹੈ ਉਸ ਸਮੇਂ ਦੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਆਪਣੇ gurudwara ਸਾਹਿਬ ਦਾ ਕਾਰਜਕਾਰ ਮਹੰਤਾਂ ਦੇ ਹਿੱਸੇ ਆ ਗਿਆ। ਮਹੰਤਾਂ ਨੇ ਇੱਥੇ gurudwara ਸਾਹਿਬ ਦੇ ਵਿੱਚ ਬਹੁਤ ਸਾਰੇ ਕੁਕਰਮ ਕੀਤੇ, ਜਿਵੇਂ ਕਿ ਨਸ਼ਾ ਵੇਚਣਾ, ਨਸ਼ਾ ਦਾ ਸੇਵਨ ਕਰਨਾ, ਦੇਹ ਵਪਾਰ ਕਰਨਾ। ਉੱਥੇ ਇੱਥੋਂ ਤੱਕ ਦੱਸਿਆ ਜਾਂਦਾ ਹੈ ਕਿ ਉੱਥੇ ਉਹਨਾਂ ਨੇ ਕੰਜਰੀਆਂ ਤੱਕ ਨਚਾਉਣੀ ਸ਼ੁਰੂ ਕਰ ਦਿੱਤੀ ਸਨ। ਉਸ ਤੋਂ ਬਾਅਦ 'ਚ ਇੱਕ gurudwara ਸੁਧਾਰ ਲਹਿਰ ਦੇ ਨਾਮ 'ਤੇ ਇੱਕ ਪਾਰਟੀ ਸ਼ੁਰੂ ਹੋਈ, ਸਿੱਖਾਂ ਨੇ ਇਕੱਠ ਕੀਤਾ। ਉਸ ਪਾਰਟੀ ਨੂੰ gurudwara ਸੁਧਾਰ ਲਹਿਰ ਦਾ ਨਾਮ ਉਹ ਕਮੇਟੀ ਅੱਜ ਦੇ ਟਾਈਮ ਵਿੱਚ ਸ਼੍ਰੋਮਣੀ ਅਕਾਲੀ ਦਲ ਕਮੇਟੀ ਦੇ ਨਾਮ ਨਾਲ ਜਾਣੀ ਜਾਂਦੀ ਹੈ। ਉਸ ਕਮੇਟੀ ਨੇ gurudwara ਡੇਰਾ ਸੱਚਾ ਸੌਦਾ ਵਿਖੇ ਇੱਕ ਇਕੱਠ ਕੀਤਾ। 16 ਫਰਵਰੀ 1921 ਦੇ ਵਿੱਚ ਉਹ ਦੱਸਿਆ ਜਾ ਰਿਹਾ ਇਕੱਠ ਹੋਇਆ ਹੈ। ਉਸ ਦੇ ਵਿੱਚ ਇੱਕ ਮਤਾ ਪਾਸ ਹੋਇਆ ਹੈ ਕਿ gurudwara ਨਨਕਾਣਾ ਸਾਹਿਬ ਨੂੰ ਆਜ਼ਾਦ ਕਰਵਾਉਣਾ ਹੈ। ਉਹਨਾਂ ਨੇ ਇਹ ਮਤਾ ਪਾਸ ਕੀਤਾ ਸੀਗਾ ਕਿ ਉਹ ਜੋ ਆਪਾਂ ਪ੍ਰੋਟੈਸਟ ਕਰ ਰਹੇ ਆ ਜਾਂ ਆਪਾਂ ਇਕੱਠ ਕਰ ਰਹੇ ਆ, ਉਹ ਬੜਾ ਹੀ ਸ਼ਾਂਤਮਈ ਢੰਗ ਦੇ ਨਾਲ ਹੋਵੇਗਾ। ਇਹ ਗੱਲ ਉਹਨਾਂ ਸਮੇਂ ਦੇ ਵਿੱਚ ਇੱਕ ਅੱਗ ਦੀ ਤਰ੍ਹਾਂ ਫੈਲ ਗਈ। ਭਾਈ ਕਰਤਾਰ ਸਿੰਘ ਚੱਬਰ ਅਤੇ ਭਾਈ ਲక్ష్ਮਣ ਸਿੰਘ ਧਾਰੋਵਾਲ ਦੀ ਅਗਵਾਈ ਦੇ ਹੇਠ gurudwara ਡੇਰਾ ਸੱਚਾ ਸੌਦਾ ਵਿਖੇ ਇੱਕ ਵੱਡਾ ਇਕੱਠ ਹੋਇਆ ਅਤੇ ਉੱਥੇ ਇਹ ਮਤਾ ਪਾਸ ਹੋਇਆ ਕਿ ਸਾਰੇ ਸਿੱਖ ਸੰਗਤਾਂ ਇੱਕ ਸ਼ਾਂਤਮਈ ਢੰਗ ਦੇ ਨਾਲ gurudwara ਨਨਕਾਣਾ ਸਾਹਿਬ ਜਾ ਕਰਕੇ ਉੱਥੇ ਸੇਵਾ ਅਤੇ ਸਿਮਰਨ ਕਰਨਗੇ। ਇਸ ਤੋਂ ਇਹ ਪਤਾ ਚੱਲਦਾ ਹੈ ਕਿ ਜਿਹੜੇ ਸਿੱਖ ਉਸ ਟਾਈਮ ਸਮੇਂ ਪ੍ਰੋਟੈਸਟ ਕਰਿਆ ਕਰਦੇ ਸਨ ਜਾਂ ਅੱਜ ਦੇ ਸਮੇਂ ਤੱਕ ਪ੍ਰੋਟੈਸਟ ਕਰ ਰਹੇ ਹਨ, ਉਹ ਪਹਿਲਾਂ ਸ਼ਾਂਤਮਈ ਢੰਗ ਹੀ ਵਰਤਦੇ ਹਨ। ਇਹ ਅਫਵਾਹ ਬਹੁਤ ਹੀ ਗਲਤ ਫੈਲਾਈ ਜਾ ਰਹੀ ਹੈ ਕਿ ਸਿੱਖ ਪਹਿਲਾਂ ਹੀ ਖੂਨ ਖਰਾਬੇ 'ਤੇ ਉਤਰ ਜਾਂਦੇ ਹਨ। ਸਾਡੇ ਗੁਰੂ ਸਾਹਿਬਾਨਾਂ ਤੋਂ ਲੈ ਕਰਕੇ ਹੁਣ ਤੱਕ ਸਭ ਤੋਂ ਪਹਿਲਾਂ ਹੀ ਸ਼ਾਂਤਮਈ ਢੰਗ ਦੇ ਨਾਲ ਪ੍ਰੋਟੈਸਟ ਕੀਤਾ ਹੈ। ਸਿੱਖਾਂ ਨੂੰ ਪਤਾ ਚੱਲਾ ਕਿ 20 ਫਰਵਰੀ ਨੂੰ ਮਹੰਤ ਨਾਰਾਇਣ ਦਾਸ ਉਹ ਅੰਗਰੇਜ਼ਾਂ ਦੀ ਨਾਲ ਇੱਕ ਮੀਟਿੰਗ ਦੇ ਵਿੱਚ ਜਾ ਰਿਹਾ ਹੈ, ਤਾਂ ਸਾਰੇ ਸਿੱਖ ਸਾਹਿਬਾਨਾਂ ਨੇ ਇਕੱਤਰ ਹੋ ਕਰਕੇ ਫੈਸਲਾ ਲਿਆ ਕਿ ਆਪਾਂ 20 ਫਰਵਰੀ ਨੂੰ ਜਾ ਕਰਕੇ ਉੱਥੇ ਸੇਵਾ ਅਤੇ ਸਿਮਰਨ ਕਰਾਂਗੇ। ਭਾਈ ਕਰਤਾਰ ਸਿੰਘ ਚੱਬਰ ਅਤੇ ਭਾਈ ਲక్ష్ਮਣ ਸਿੰਘ ਧਾਰੋਵਾਲ ਦੀ ਅਗਵਾਈ ਦੇ ਹੇਠ ਦੋ ਜਥੇ ਨਿਯੁਕਤ ਕੀਤੇ ਗਏ ਤੇ ਉਹਨਾਂ ਦੀ ਰਿਸਪੋਂਸੀਬਿਲਟੀ ਲਾਈ ਗਈ ਕਿ ਉਹ ਦੋ ਜਥੇ ਲੈ ਕਰਕੇ 20 ਫਰਵਰੀ 1921 ਨੂੰ gurudwara ਨਨਕਾਣਾ ਸਾਹਿਬ ਵਿਖੇ ਆ ਪਹੁੰਚ ਕਰਕੇ ਸ਼ਾਂਤਮਈ ਢੰਗ ਦੇ ਨਾਲ ਸੇਵਾ ਤੇ ਸਿਮਰਨ ਕਰਨਗੇ। ਇਹ ਗੱਲ ਦਾ ਮਹੰਤ ਨਾਰਾਇਣ ਦਾਸ ਨੂੰ ਵੀ ਪਤਾ ਚੱਲ ਗਿਆ ਕਿ 20 ਫਰਵਰੀ ਨੂੰ ਸਿੱਖ gurudwara ਨਨਕਾਣਾ ਸਾਹਿਬ ਵਿਖੇ ਪਹੁੰਚਣ ਵਾਲੇ ਹਨ। ਉਹ ਨਾਰਾਇਣ ਦਾਸ ਨੇ ਉਸ ਸਮੇਂ ਕਿਰਾਏ ਦੇ ਉੱਪਰ ਪਠਾਣ ਤੇ ਹੋਰ ਕਈ ਗੁੰਡੇ ਲੈ ਲਏ ਅਤੇ ਅੰਗਰੇਜ਼ਾਂ ਦੇ ਕੋਲੋਂ ਵੀ ਉਹਨੇ ਬਹੁਤ ਸਾਰਾ ਹਥਿਆਰ ਅਤੇ ਅਸਲਾ ਜਮ੍ਹਾਂ ਕਰ ਲਿਆ। ਉਹ ਭਾਈ ਲక్ష్ਮਣ ਸਿੰਘ ਦੀ ਦੇਖ ਰੇਖ ਹੇਠ ਇੱਕ ਜਥਾ ਤਿਆਰ ਹੋਇਆ, ਜਿਸ ਦੇ ਵਿੱਚ 150 ਸਿੰਘ ਇਕੱਤਰ ਹੋਏ। ਉਸ ਸਮੇਂ ਉਹਨਾਂ ਦਾ ਇੱਕ ਸੀਮਤ ਸਮੇਂ 'ਤੇ 19 ਫਰਵਰੀ 1921 ਦੇ ਵਿੱਚ ਇੱਕ ਅਸੀਮਤ ਸਥਾਨ 'ਤੇ ਇੱਕ ਇਕੱਤਰ ਇਕੱਠ ਹੋਇਆ ਅਤੇ ਉੱਥੋਂ ਭਾਈ ਲక్ష్ਮਣ ਸਿੰਘ ਨੇ ਬੀਬੀਆਂ ਦੇ ਬੱਚੇ ਨੂੰ ਪਿੱਛੇ ਜਾਣ ਲਈ ਕਿਹਾ ਤਾਂ ਕਿ ਜੋ ਆਪਣੀ ਆਉਣ ਵਾਲੀ ਪੀੜ੍ਹੀ ਹੈ ਉਹ ਸੇਫ ਰਹਿ ਸਕੇ। ਭਾਈ ਲక్ష్ਮਣ ਸਿੰਘ ਵੱਲੋਂ ਬੀਬੀ ਇੰਦਰ ਕੌਰ ਨੂੰ 18 ਰੁਪਏ ਦਿੱਤੇ ਗਏ ਅਤੇ ਕਿਹਾ ਗਿਆ, ਅਗਰ ਅਸੀਂ ਸਾਰੇ ਸਿੰਘ ਉੱਥੇ ਸ਼ਹੀਦ ਹੋ ਜਾਂਦੇ ਹਨ ਤਾਂ ਸਾਡੀ ਯਾਦ ਦੇ ਵਿੱਚ ਇੱਕ ਅਖੰਡ ਪਾਠ ਸਾਹਿਬ ਜ਼ਰੂਰ ਕਰਵਾ ਦੇਣਾ। ਭਾਈ ਲక్ష్ਮਣ ਸਿੰਘ, ਭਾਈ ਕੇਹਰ ਸਿੰਘ ਅਤੇ ਹੋਰ 150 ਸਿੰਘ gurudwara ਸਾਹਿਬ ਦੇ ਅੱਗੇ ਅਰਦਾਸ ਕਰਕੇ ਉੱਥੋਂ ਚਾਲੇ ਪਾ ਦਿੱਤੇ। ਉਸ ਸਮੇਂ ਭਾਈ ਕਰਤਾਰ ਸਿੰਘ ਕਿਸੇ ਕਾਰਨਾਂ ਕਰਕੇ ਲੇਟ ਹੋ ਗਏ ਅਤੇ ਉਹ ਉਸ ਸੀਮਤ ਸਮੇਂ 'ਤੇ ਨਹੀਂ ਪਹੁੰਚ ਸਕੇ। ਤਾਂ ਉਸ ਸਮੇਂ ਜੋ ਸਿੰਘਾਂ ਨੇ ਇਸ ਸਮੇਂ ਮਤਾ ਪਾਸ ਕੀਤਾ ਕਿ ਜੋ 150 ਸਿੰਘ ਹੈ ਉਹ ਉੱਥੇ ਜਾ ਕੇ ਸੇਵਾ ਤੇ ਸਿਮਰਨ ਕਰਨਗੇ। ਲక్ష్ਮਣ ਸਿੰਘ ਦਾ ਜਥਾ gurudwara ਨਨਕਾਣਾ ਸਾਹਿਬ ਵਿਖੇ ਪਹੁੰਚ ਗਿਆ ਅਤੇ ਉਹ ਸ਼ਾਂਤਮਈ ਢੰਗ ਦੇ ਨਾਲ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬਹਿ ਕਰਕੇ ਸੇਵਾ ਤੇ ਸਿਮਰਨ ਕਰਨ ਲੱਗੇ। ਮਹੰਤ ਨਾਰਾਇਣ ਦਾਸ ਵੱਲੋਂ ਜੋ ਗੁੰਡੇ ਭਾੜੇ ਤੇ ਲਏ ਗਏ ਸੀਗੇ, ਕਿਰਾਏ ਤੇ ਲਏ ਗਏ ਸੀਗੇ, ਜੋ ਹਥਿਆਰ ਅੰਗਰੇਜ਼ਾਂ ਵੱਲੋਂ ਇਕੱਠਾ ਕੀਤਾ ਗਿਆ ਸੀਗਾ, ਉਹ ਇੱਕ ਲੁਕ ਕੇ ਸਿੱਖਾਂ ਦਾ ਇੰਤਜ਼ਾਰ ਕਰ ਰਹੇ ਸੀਗੇ। ਜਦੋਂ ਸਾਰੀ ਸੰਗਤਾਂ ਉੱਥੇ ਤਾਬੜਤੋੜ ਗੋਲੀਆਂ ਦਾ ਮੀਂਹ ਵਰਸਿਆ, ਉਸ ਸਮੇਂ ਕਈ ਸਿੰਘ ਜ਼ਖਮੀ ਹੋਏ ਅਤੇ ਕਈ ਸਿੰਘ ਸ਼ਹੀਦੀ ਪਾ ਗਏ।
ਇਕੱਤਰ ਹੋਈਆਂ।
ਭਾਈ ਲక్ష్ਮਣ ਸਿੰਘ ਜੋ ਉਸ ਸਮੇਂ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠ ਕੇ, ਗੁਰੂ ਮਹਾਰਾਜ ਦੀ ਨਿੱਘੀ ਗੋਦ ਦੇ ਵਿੱਚ ਬੈਠ ਕੇ ਚੰਵਰ ਸਾਹਿਬ ਦੀ ਸੇਵਾ ਨਿਭਾ ਰਹੇ ਸਨ, ਉਹਨਾਂ ਦੇ ਵੀ ਇੱਕ ਗੋਲੀ ਲੱਗੀ। ਉਸ ਸਮੇਂ ਉਹ ਉਸ ਸਮੇਂ ਮਹਾਰਾਜ ਦੀ ਗੋਦ ਦੇ ਵਿੱਚ ਹੀ ਗਿਰ ਗਏ। ਮਹਾਰਾਜ ਦੇ ਸਰੂਪ 'ਤੇ ਵੀ ਕਈ ਗੋਲੀਆਂ ਲੱਗੀਆਂ। ਭਾਈ ਕਹਿਰ ਸਿੰਘ ਜੋ ਕਿ ਹੇਠਾਂ ਪਿਆ ਸੀਗਾ, ਉਹ ਉਸ ਸਮੇਂ ਸ਼ਹੀਦੀ ਪਾ ਚੁੱਕਿਆ ਸੀਗਾ। ਉਸ ਦਾ ਇੱਕ 9 ਸਾਲ ਦਾ ਬੱਚਾ, ਜਿਸ ਨੂੰ ਭਾਈ ਲਹਿਰ ਸਿੰਘ ਨੇ ਫੜ ਕਰਕੇ ਉਹ ਇੱਕ ਅਲਮਾਰੀ ਦੇ ਵਿੱਚ ਬੰਦ ਕਰ ਦਿੱਤਾ ਸੀਗਾ ਤਾਂ ਕਿ ਉਹ ਬਚ ਜਾਵੇ ਕਿਸੇ। ਉਹ 9 ਸਾਲ ਦਾ ਦਰਬਾਰਾ ਸਿੰਘ ਅਲਮਾਰੀ ਦੇ ਇੱਕ ਛੋਟੇ ਜਿਹੇ ਛੇਕ ਦੇ ਵਿੱਚੋਂ ਇਹ ਸਾਰਾ ਮੰਜ਼ਰ ਆਪਣੀ ਅੱਖਾਂ ਦੇ ਨਾਲ ਦੇਖ ਰਿਹਾ ਸੀਗਾ। ਉਹ 9 ਸਾਲ ਦਾ ਦਰਬਾਰਾ ਸਿੰਘ, ਜਿਸ ਨੇ ਸ਼ੁਰੂ ਤੋਂ ਹੀ ਸਾਹਿਬਜ਼ਾਦਿਆਂ ਦੀਆਂ ਸਾਖੀਆਂ ਸੁਣ ਕੇ ਉਹ ਵੱਡਾ ਹੋਇਆ ਸੀਗਾ, ਉਹ ਅਕਸਰ ਆਪਣੇ ਮਾਤਾ ਪਿਤਾ ਨੂੰ ਕਿਹਾ ਕਰਦਾ ਸੀਗਾ ਕਿ ਮਾਤਾ ਜੀ, ਜਿਸ ਤਰ੍ਹਾਂ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਸ਼ਹੀਦੀ ਪਾ ਚੁੱਕੇ ਨੇ, ਉਸੇ ਤਰ੍ਹਾਂ ਮੈਂ ਵੀ ਸ਼ਹੀਦ ਹੋਣਾ ਹੈ। ਤੇ ਉਹ ਜਦੋਂ ਸਾਰਾ ਮੰਜ਼ਰ ਦੇਖ ਰਿਹਾ ਸੀਗਾ, ਉਸ ਸਮੇਂ ਗੁੰਡਿਆਂ ਨੇ ਜੋ ਸਿੰਘ ਜ਼ਖਮੀ ਪਏ ਸੀਗੇ ਆਪਣੇ ਦਾਤਰ ਲੈ ਕੇ ਆਏ ਤੇ ਉਹਨਾਂ ਨੇ ਸਿੰਘਾਂ ਦੇ ਛੋਟੇ ਛੋਟੇ ਟੁਕੜੇ ਕਰਨੇ ਸ਼ੁਰੂ ਕਰ ਦਿੱਤੇ। ਉਸੇ ਸਮੇਂ ਦਰਬਾਰਾ ਸਿੰਘ ਜੋ 9 ਸਾਲ ਦਾ ਬੱਚਾ ਸੀਗਾ, ਉਸ ਦੀ ਆਵਾਜ਼ ਆਈ ਅਲਮਾਰੀ ਦੇ ਵਿੱਚੋਂ ਕਿ ਪਿਤਾ ਜੀ, ਮੈਂ ਵੀ ਛੋਟੇ ਸਾਹਿਬਜ਼ਾਦਿਆਂ ਵਾਂਗੂ ਸ਼ਹੀਦ ਹੋਣਾ ਹੈ। ਇਹ ਜਦੋਂ ਆਵਾਜ਼ ਉਹਨਾਂ ਦਰਿੰਦਿਆਂ ਦੇ ਕੰਨਾਂ ਦੇ ਵਿੱਚ ਪਈ, ਉਹਨਾਂ ਨੇ ਇੱਕ 9 ਸਾਲ ਦਾ ਬੱਚਾ ਅਲਮਾਰੀ ਦੇ ਵਿੱਚੋਂ ਕੱਢ ਕਰਕੇ ਉਸ ਨੂੰ ਉਸਦੇ ਪਿਤਾ ਕਹਿਰ ਸਿੰਘ ਦੇ ਉੱਪਰ ਹੀ ਸੁੱਟ ਦਿੱਤਾ ਅਤੇ ਉਹਨੂੰ ਕੋਹ ਕੋਹ ਕੇ ਮਾਰ ਦਿੱਤਾ।
ਉਸ
ਉਸ ਦੇ ਵੀ ਛੋਟੇ ਛੋਟੇ ਟੁਕੜੇ ਕਰ ਦਿੱਤੇ। ਨਾਰਾਇਣ ਦਾਸ ਦੇ ਸਾਰੇ ਹੀ ਗੁੰਡਿਆਂ ਨੇ ਸਾਰੇ ਸਿੱਖਾਂ ਦੇ ਛੋਟੇ ਛੋਟੇ ਟੁਕੜੇ ਕਰ ਦਿੱਤੇ ਗਏ। ਉਸ ਤੋਂ ਬਾਅਦ ਉਹਨਾਂ ਨੇ ਲక్ష్ਮਣ ਸਿੰਘ ਨੂੰ ਮਹਾਰਾਜ ਦੀ ਗੋਦ ਦੇ ਵਿੱਚੋਂ ਚੁੱਕਿਆ ਅਤੇ ਜਾ ਕੇ ਜੰਡ ਦੇ ਦਰਖਤ ਦੇ ਨਾਲ ਬੰਨ੍ਹ ਦਿੱਤਾ ਗਿਆ। ਉਹਨਾਂ ਨੂੰ ਤਾਰਾਂ ਦੇ ਨਾਲ ਲੁੰਡਿਆ ਗਿਆ।
ਤੇ ਉਸ ਸਮੇਂ ਉਸ ਦੇ ਉੱਤੇ ਵੀ ਬਹੁਤ ਸਾਰੇ ਫੱਟ ਦਿੱਤੇ ਗਏ ਤੇ ਉਸ ਨੂੰ ਇੱਕ ਕਿਹਾ ਮਹੰਤ ਨਾਰਾਇਣ ਦਾਸ ਦੇ, ਤੇ ਤੂੰ ਕੀ ਕਰ ਰਿਹਾ, ਤੂੰ ਆਪਣੀ ਜਾਨ ਕਿਉਂ ਜੋਖਿਮ ਦੇ ਵਿੱਚ ਪਾ ਰਿਹਾ? ਭਾਈ ਲਕਸ਼ਮਣ ਸਿੰਘ ਨੇ ਕਿਹਾ, ਪਹਿਲਾਂ ਮਰਨ ਕਬੂਲ ਕਰ ਜੀਵਨ ਕੀ ਛੱਡ ਆਸ, ਹੋ ਸਭਨਾ ਕੇ ਰਹਿਣ ਕਾ ਤੋ ਆਓ ਹਮਾਰੇ ਪਾਸ। ਉਸ ਸਮੇਂ ਭਾਈ ਲਕਸ਼ਮਣ ਸਿੰਘ ਨੇ ਇਹ ਬੋਲ ਬੋਲ ਕੇ ਮਹੰਤ ਨਾਰਾਇਣ ਦਾਸ ਨੂੰ ਇੱਕ ਅਚੰਭੇ ਦੇ ਵਿੱਚ ਪਾ ਦਿੱਤਾ ਕਿ ਇਹ ਤਾਂ ਸਭ ਤੋਂ ਪਹਿਲਾਂ ਮਰਨ ਨੂੰ ਕਬੂਲ ਕਰਦੇ ਹਨ। ਫਿਰ ਮਹੰਤ ਨਾਰਾਇਣ ਦਾਸ ਨੇ ਜੋ ਮਿੱਟੀ ਦਾ ਤੇਲ ਮੰਗਾਇਆ ਹੋਇਆ ਸੀਗਾ, ਉਹ ਸਭ ਸਾਰੇ ਸਿੱਖਾਂ ਦੇ ਛੋਟੇ ਛੋਟੇ ਟੁਕੜਿਆਂ ਉੱਤੇ ਪਾਇਆ ਅਤੇ ਭਾਈ ਲਕਸ਼ਮਣ ਸਿੰਘ ਦੇ ਉੱਤੇ ਪਾ ਕਰਕੇ ਉਹਨਾਂ ਨੂੰ ਜੰਡ ਦੇ ਨਾਲ ਜਿੰਦਾ ਸਾੜ ਦਿੱਤਾ ਗਿਆ ਅਤੇ ਹੋਰ ਸਿੱਖ ਸਾਹਿਬਾਨਾਂ ਦਾ ਵੀ ਉੱਥੇ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ ਗਿਆ। ਇਸ ਸਾਕੇ ਦਾ ਆਸ-ਪਾਸ ਦੇ ਸਾਰੇ ਪਿੰਡ ਤੇ ਇਲਾਕਿਆਂ ਦੇ ਵਿੱਚ ਪਤਾ ਚੱਲ ਗਿਆ। ਜਦੋਂ ਸਾਰੇ ਸਿੰਘਾਂ ਹਥਿਆਰਬੰਦ ਹੋ ਕਰਕੇ ਦੂਰੋਂ ਤੇ ਨੇੜੋਂ ਇਕੱਠੇ ਹੋਏ, ਉਹਨਾਂ ਸਭਨਾਂ ਨੇ ਨਨਕਾਣਾ ਸਾਹਿਬ ਵੱਲ ਕੂਚ ਕੀਤਾ, ਜਿਸ ਦਾ ਅੰਗਰੇਜ਼ ਹਕੂਮਤ ਦੇ ਵਿੱਚ ਬਹੁਤ ਹੀ ਡਰ ਦਾ ਮਾਹੌਲ ਪੈਦਾ ਕਰ ਦਿੱਤਾ। ਅੰਗਰੇਜ਼ ਹਕੂਮਤ ਨੇ ਉਹਨਾਂ ਗੁੰਡਿਆਂ ਨੂੰ, ਉਹਨਾਂ ਮਹੰਤ ਨਾਰਾਇਣ ਦਾਸ ਨੂੰ ਗ੍ਰਿਫਤਾਰ ਕੀਤਾ। ਇਸ ਤੋਂ ਇਹ ਵੀ ਪਤਾ ਚੱਲਦਾ ਹੈ ਕਿ ਅਗਰ ਸਿੱਖ ਸ਼ਾਂਤਮਈ ਪ੍ਰੋਟੈਸਟ ਦੇ ਨਾਲ ਉਹਨਾਂ ਨੂੰ ਜੋ ਕੁਝ ਲੈਣਾ ਹੈ ਉਹ ਮਿਲ ਸਕਦਾ ਹੈ, ਨਹੀਂ ਤਾਂ ਉਹ ਹਥਿਆਰ ਚੱਕਣਾ ਵੀ ਜਾਣਦੇ ਹਨ। 22 ਫਰਵਰੀ 1921 ਨੂੰ ਅੰਗਰੇਜ਼ ਹਕੂਮਤ ਵੱਲੋਂ ਚਾਬੀਆਂ, ਨਨਕਾਣਾ ਸਾਹਿਬ ਦੀ ਚਾਬੀਆਂ ਭਾਈ ਕਰਤਾਰ ਸਿੰਘ ਚੱਬਰ ਅਤੇ ਉਹਨਾਂ ਦੇ ਜਥੇ ਨੂੰ ਸੌਂਪ ਦਿੱਤੀਆਂ ਗਈਆਂ। ਉਸ ਸਮੇਂ ਤੋਂ ਬਾਅਦ gurudwara ਨਨਕਾਣਾ ਸਾਹਿਬ ਜੀ ਜੋ ਦੇਖ ਰੇਖ ਹੈ ਉਹ ਸਿੱਖਾਂ ਦੇ ਹਵਾਲੇ ਆ ਗਈ। ਉਸ ਤੋਂ ਬਾਅਦ ਸਿੱਖਾਂ ਨੇ ਉੱਥੇ ਸ਼ਾਂਤਮਈ ਢੰਗ ਦੇ ਨਾਲ ਹੀ ਸੇਵਾ ਤੇ ਸਿਮਰਨ ਕੀਤਾ ਅਤੇ ਉਹਨਾਂ ਦੀ ਨਿੱਘੀ ਮਿੱਠੀ ਯਾਦ ਦੇ ਵਿੱਚ ਪਹਿਲਾ ਅਖੰਡ ਪਾਠ ਸਾਹਿਬ ਕਰਵਾਇਆ। ਹਾਲਾਂਕਿ ਉੱਥੇ ਸ਼ਹੀਦ ਹੋਏ ਸਿੰਘਾਂ ਦੀ ਗਿਣਤੀ ਦਾ ਕੋਈ ਅਨੁਮਾਨ ਨਹੀਂ ਸੀਗਾ, ਪਰ ਉੱਥੋਂ ਦੇ ਇੱਕ ਇੰਸਪੈਕਟਰ ਜਿਸ ਨੇ ਪੂਰੀ ਕਾਰਵਾਈ ਦੇਖੀ ਸੀਗੀ, ਉਸ ਦਾ ਨਾਮ ਬਚਨ ਸਿੰਘ ਸੀਗਾ ਤੇ ਉਸ ਦੀ ਰਿਪੋਰਟ ਦੇ ਮੁਤਾਬਿਕ ਪਤਾ ਚੱਲਦਾ ਹੈ ਕਿ ਉੱਥੇ 156 ਸਿੱਖਾਂ ਦੀ ਸ਼ਹੀਦੀ ਹੋਈ ਹੈ। ਆਓ ਯਾਦ ਕਰੀਏ ਉਹਨਾਂ ਮਹਾਨ ਸ਼ਹੀਦ ਸਿੰਘਾਂ ਨੂੰ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੀ ਦੇਖ ਰੇਖ ਦੇ ਲਈ ਆਪਣਾ ਬਲੀਦਾਨ ਤੱਕ ਦੇ ਦਿੱਤਾ। ਅੱਜ 20 ਫਰਵਰੀ, ਆਓ ਇੱਕ ਰਲ ਮਿਲ ਕੇ ਇਹ ਪ੍ਰਣ ਕਰੀਏ ਕਿ ਉਹਨਾਂ ਸ਼ਹੀਦ ਸਿੰਘਾਂ ਨੂੰ ਇੱਕ ਆਪਣੇ ਸਿੱਖੀ ਸਰੂਪ ਦੇ ਨਾਲ ਜੁੜ ਕਰਕੇ ਇੱਕ ਸੱਚੀ ਸ਼ਰਧਾਂਜਲੀ ਦਈਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।